ਕਰੋੜ ਰੁਪਏ ਦੀ ਸਬਸਿਡੀ ਬਚ ਜੂਗੀ ਐਸ ਸੀਜ਼ਨ ਤੋਂ ਬਾਅਦ, ਅਕਤੂਬਰ ਨਵੰਬਰ ਤੋਂ। 6-7 ਹਜ਼ਾਰ ਕਰੋੜ ਦੀ, 20,000 ਕਰੋੜ ਦੀ ਲਗਭਗ ਹੈ, 18,000 ਕਰੋੜ ਦੀ ਸਬਸਿਡੀ ਦੇਣੀ ਪੈਂਦੀ ਹੈ। ਜੇ 14 ਲੱਖ ਚੋਂ, 14.5 ਲੱਖ ਚੋਂ 5-6 ਲੱਖ ਟਿਊਬਵੈੱਲ ਵੀ ਬੰਦ ਹੋ ਗਏ, ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ, ਤਾਂ ਆਪਣੀ 5 6 7 ਹਜ਼ਾਰ ਕਰੋੜ ਬਚ ਜਾਊਗਾ। ਉਹ 6-7 ਹਜ਼ਾਰ ਕਰੋੜ ਚੋਂ 5500 ਕਰੋੜ ਰੁਪਏ ਦਾ ਬਜਟ ਮੇਰਾ ਬਣਾਇਆ ਪਿਆ, ਐਨ ਖਾਕਾ ਐਨ ਘਰ ਘਰ ਦਾ ਲਿਖਿਆ ਪਿਆ। ਉਹ 5500 ਕਰੋੜ ਰੁਪਈਆ ਜਿਹੜਾ 6000 ਜਾਂ 7000 ਬਚੂਗਾ, ਉਹ ਚੋਂ 5500 ਕਰੋੜ ਰੁਪਈਆ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਈਆ ਕਿਹਾ ਸੀ, ਉਹ ਦੇਊਂਗਾ, ਉਹ ਦੇਊਂਗਾ ਜੀ। ਮੋਦੀ ਵਾਂਗੂ ਨਹੀਂ ਹੈਗਾ ਵੀ 15 ਲੱਖ ਆਜੂ ਖਾਤੇ 'ਚ ਤੇ ਮੁੜ ਕੇ ਕਹਿੰਦਾ ਜੁਮਲਾ। ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ। ਜੇ ਬਿਜਲੀ ਦੇ ਬਿੱਲ ਇੱਕ ਵਾਰੀ ਜ਼ੀਰੋ ਆਉਣ ਲੱਗੇ, ਆਉਣਗੇ, ਐਂ ਆਈ ਜਾਣਗੇ ਬਸ। ਤੇ ਇਦਾਂ ਹੀ 1100 ਰੁਪਇਆ, 1000 ਦਾ ਵੀ 1100 ਕਰ ਦਾਂਗੇ। ਉਹ 1100 ਰੁਪਏ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ, ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ। ਮੈਂ ਵੋਟਾਂ ਵਾਸਤੇ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਬਾਅਦ 2 ਮਹੀਨੇ ਬਾਅਦ ਚ ਬੰਦ ਕਰ ਦੋ ਵੀ ਹੈ ਨਹੀਂ ਜੀ ਬਜਟ ਨਹੀਂ, ਫਲਾਣਾ ਨਹੀਂ, ਢਿਮਕਾ ਨਹੀਂ। ਨਾ, ਮੈਂ ਉਹ ਕੰਮ ਨਹੀਂ ਕਰਦਾ ਫਿਰ। ਤਾਂ ਫਿਰ ਮੇਰੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਜਿੱਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ, ਚੱਲੂਗੀ ਉਹ। ਮੈਂ ਪੈਸੇ ਅਲੱਗ ਤੋਂ ਧਰੂੰਗਾ ਕੱਢ ਕੇ। ਆ ਜਿਹੜਾ ਮੇਰਾ ਵਿਚਾਰ ਹੈ, ਆ ਮੇਰਾ ਵਿਜ਼ਨ ਹੈ। ਲੋਕਾਂ ਦੀ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲਣੀ ਚਾਹੁੰਦਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਲੋਕਾਂ ਦੀ ਮਰਜ਼ੀ ਹੋਵੇ ਭਾਵੇਂ ਸਰਕਾਰੀ 'ਚ ਕਰਾ ਲਾ, ਭਾਵੇਂ ਪ੍ਰਾਈਵੇਟ 'ਚ ਕਰਾ ਲਾ, ਇਲਾਜ ਇੱਕੋ ਜਿਹਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ। ਲੋਕਾਂ ਦੀ ਮਰਜ਼ੀ ਹੋਵੇ ਕਿ ਸਰਕਾਰੀ 'ਚ ਪੜ੍ਹਾ ਲਾ ਚਾਹੇ ਪ੍ਰਾਈਵੇਟ 'ਚ ਪੜ੍ਹਾ ਲਾ, ਸਕੂਲ ਇੱਕੋ ਜਿਹੇ ਨੇ। ਸੋ ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਮੈਂ ਉਹ ਤਾਂ ਬਦਲ ਸਕੂੰਗਾ ਜੇ 13 ਦੀਆਂ 13 ਸੀਟਾਂ ਮੈਨੂੰ ਦੇ ਕੇ ਸੈਂਟਰ ਦੇ ਵਿੱਚ ਮੇਰੇ ਹੱਥ ਮਜ਼ਬੂਤ ਕਰ ਦੋ। ਕੁਛ ਦੋ ਇੱਥੇ 2-4% ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕਨੀ ਜਾਂ ਤੱਕੜੀ ਕਨੀ ਦੇਖਦੇ ਹੋਣੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜੇ ਦੇਖੋ, ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਗੱਲ ਸੁਣੋ, ਝਾੜੂ ਚ ਇੱਕ ਦੋ ਤੀਲੇ ਨਿਕਲ ਜਾਣ ਨਾ, ਸਫਾਈ ਕਰਦਾ ਰਹਿੰਦਾ। ਪੰਜੇ ਦੀ ਇੱਕ ਉਂਗਲ ਜੀ ਕੱਢਦੀ ਹੈ, ਪਤਾ ਨਹੀਂ ਕੀ ਬਣ ਜਾਂਦਾ ਅੱਲਾ ਕੋਟ ਜਾ। ਤੱਕੜੀ ਦੀ ਇੱਕ ਰੱਸੀ ਤੋੜਦੀ ਹੈ, ਤੋਲਣ ਜੋਗੀ ਨਹੀਂ ਰਹਿੰਦੀ। ਸੋ ਇਸ ਕਰਕੇ ਮੈਂ ਕਹਿਣਾ ਆਪਦੀਆਂ ਦੇਖੋ ਭਾਈ, ਸਾਡੇ ਵਾਲ ਤਾਂ ਠੀਕ ਹੈ ਔਰ ਝਾੜੂ ਹੈ, ਸਾਡਾ ਚੋਣ ਨਿਸ਼ਾਨ ਹੀ ਇੰਨਾ ਵਧੀਆ, ਦੱਸਣ ਦੀ ਲੋੜ ਹੀ ਨਹੀਂ। ਮਾਵਾਂ ਭੈਣਾਂ ਨੂੰ ਦੱਸਣ ਤਾਂ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਸਵੇਰੇ 5 ਵਜੇ ਵੀ ਭਾਲ ਲੈਂਦੀਆਂ ਹਨੇਰੇ 'ਚ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪਏ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ ਸਵੇਰੇ ਵੀ ਤੇ ਸ਼ਾਮ ਨੂੰ ਵੀ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ।
ਸੋ ਮੈਨੂੰ ਪੱਤਰਕਾਰ ਕਹਿੰਦੇ, ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ? ਪੰਜਾਬ और दिल्ली में आपने बीजेपी की आंधी को कैसे रोका? ਮੈਂ ਇਹ 'ਚ ਕਿਹੜੀ ਵੱਡੀ ਗੱਲ ਹੈ? ਮੈਂ ਕਹਾਂ, ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਦਾ ਫੁੱਲ ਉੱਗੇ ਹੀ ਨਹੀਂ। ਸਫਾਈ ਕਰ ਦੋ, ਸਫਾਈ ਕਰ ਦੋ, ਉੱਗਣਾ ਹੀ ਨਹੀਂ ਉਹਨੇ। ਸਹੀ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਤੁਹਾਡਾ ਧੰਨਵਾਦ ਹੈ। ਹੈ ਜੀ, ਬਹੁਤ ਧੰਨਵਾਦ ਹੈ ਜੀ। ਕਰ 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 ਜਿਵੇਂ ਕਹੋਗੇ ਕਰ, ਜਿਵੇਂ ਕਹੋਗੇ ਮੈਂ ਕਰ ਲਾਂਗੇ, ਬਹਿ ਕੇ ਗੱਲ ਕਰਾਂਗੇ।
ਮਾਨ ਸਾਹਿਬ, ਇੱਕ ਕਿੱਕਲੀ ਜੀ, ਇੱਕ ਕਿੱਕਲੀ। ਮਾਨ ਸਾਹਿਬ, ਇੱਕ ਕਿੱਕਲੀ ਸੁਣਾ ਦਿਓ ਜੀ, ਕਿੱਕਲੀ, ਕਿੱਕਲੀ।
ਹਾਂਜੀ, ਉਹ ਕਿੱਕਲੀ, ਉਹ ਕਿਉਂ ਸੁਣਦੇ ਹੋ? ਕਿੱਕਲੀ ਉਹਨਾਂ ਦੀ ਪਹਿਲਾਂ ਹੀ ਪਈ ਹੈ, ਜਾਨ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ, ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝ ਲੋਕੀ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। 3-4 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ ਚਮਕੌਰ ਸਾਹਿਬ ਵਾਲਿਓ, 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਆਰਾਮ ਨਾਲ ਜਾਇਓ, ਹੌਲੀ ਜਾਇਓ। ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ। ਬਾਕੀ ਜਦੋਂ ਕਹੋਗੇ ਮਿਲਦੇ ਰਵਾਂਗੇ। ਕੇਰਾਂ ਇਸ ਵਾਰ 4 ਜੂਨ ਨੂੰ ਇਹ ਚਮਕੌਰ ਸਾਹਿਬ ਤੋਂ ਨੰਬਰ 1 ਦੀ ਲੀਡ ਕਰ ਦਿਓ, ਖੁਸ਼ੀ ਹੋਊਗੀ ਮੈਨੂੰ, ਬਹੁਤ ਤਸੱਲੀ ਹੋਊਗੀ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।